ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਿਨੂ ਸ਼ਰਮਾ। ਫੂਡ ਆਊਟਲੈਟਸ ਤਾਂ ਬਹੁਤ ਨੇ, ਪਰ ਅੱਜ ਅਜਿਹੀ ਜਗ੍ਹਾ ਤੁਹਾਨੂੰ ਲੈ ਕੇ ਅਸੀਂ ਆਏ ਹਾਂ, Oxford Street, ਜੋ ਕਿ ਫੂਡ ਮਾਰਕੀਟ ਲਈ ਫੇਮਸ ਹੈ। Swag ਨਾਮ ਦਾ ਆਊਟਲੈਟ ਇੱਥੇ ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ, ਜਿੱਦਾਂ ਗਰਮੀਆਂ ਦਾ ਸੀਜ਼ਨ ਹੈ, ਓਰੀਓ ਸ਼ੇਕ ਪਿਆ and then fresh lime water. ਇਹਨਾਂ ਕੋਲੇ ਬਹੁਤ ਸਾਰੀ ਚੀਜ਼ਾਂ ਨੇ, ਬਰਾਊਨੀਜ਼ ਨੇ, ਪਾਸਤਾਜ਼ ਨੇ, ਫਰਾਈਜ਼ ਨੇ, ਪਰ ਜਿਹੜੀਆਂ ਹਾਈਲਾਈਟ ਸਿਗਨੇਚਰ ਇਹਨਾਂ ਕੋਲੇ ਫਰਾਈਜ਼ ਨੇ, ਉਹ ਹੈਗੇ ਨੇ ਚੀਜ਼ ਮੈਸੀ ਫਰਾਈਜ਼। ਹਾਂਜੀ, 49, 55 ਪਲੱਸ ਇਹਨਾਂ ਕੋਲੇ ਸ਼ੇਕਸ ਨੇ। ਜੇਕਰ ਆਪਾਂ ਵਰਾਇਟੀ ਦੀ ਗੱਲ ਕਰੀਏ, ਸਵੀਟਨੈਸ ਵੀ ਬੈਲੈਂਸ ਦਾ ਦੇਖ ਸਕਦੇ ਹੋ ਕਿੰਨੀ ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਕੀਤਾ ਗਿਆ। ਓਰੀਓ ਕੁਕੀਜ਼ ਨੇ, ਹੈ ਨਾ, ਉੱਪਰ ਬਿਸਕਿਟਸ ਨੇ, then ice cream ਹੈ। ਤੇ Swag ਜਿੱਦਾਂ ਆਪਾਂ ਟਿਪੀਕਲੀ ਵਰਡ ਯੂਜ਼ ਕਰਦੇ ਹਾਂ ਵੱਖਰਾ Swag, ਉਹ ਵੱਖਰਾ Swag ਇਹਨਾਂ ਦੇ ਖਾਣੇ ਵਿੱਚ ਨਜ਼ਰ ਆ ਰਿਹਾ, ਕਿਉਂਕਿ ਕੁਆਲਿਟੀ ਵਾਈਜ਼ ਕਿਸੇ ਵੀ ਤਰ੍ਹਾਂ ਦੀ ਕੰਪਰੋਮਾਈਜ਼ ਨਹੀਂ ਕਰਦੇ। ਆਊਟਲੈਟਸ ਬਹੁਤ ਨੇ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਆਲਮੋਸਟ ਜਿਹੜੀ Oxford Street ਆ, ਉਹ ਫੂਡ ਮਾਰਕੀਟ ਹੈਗੀ ਹੈ, ਪਰ ਇਹ ਜਿਹੜਾ ਆਊਟਲੈਟ ਹੈ, ਇਹ ਬੜਾ ਇੰਟਰਸਟਿੰਗ ਹੈ। ਇੰਟਰਸਟਿੰਗ ਫੈਕਟਰ ਇਹ ਹੈ ਕਿ ਇੱਥੇ ਜਿਹੜੀ ਵਰਾਇਟੀਜ਼ ਆਫ ਸ਼ੇਕਸ ਨੇ, 55 ਪਲੱਸ ਨੇ ਤੇ ਫਰੈਸ਼ ਲਾਈਮ ਵਾਟਰ ਹੈ, ਕਿਉਂਕਿ ਗਰਮੀਆਂ ਹੈਗੀਆਂ ਨੇ, ਜ਼ਾਹਿਰ ਜਿਹੀ ਗੱਲ ਹੈ ਕਿ ਜਿਹੜੇ ਵੀ ਬੱਚੇ ਜਾਂ ਯੰਗਸਟਰਸ ਆਉਣਗੇ, ਉਹ ਅਕਸਰ ਸ਼ੇਕਸ ਜਾਂ ਲੈਮਨ ਵਾਟਰ ਦੀ ਡਿਮਾਂਡ ਕਰਦੇ ਨੇ। ਜੇਕਰ ਆਪਾਂ ਹੋਰ ਗੱਲ ਕਰੀਏ ਤਾਂ ਨਾਲ ਇੱਕ ਹੋਰ ਆਊਟਲੈਟ ਵੀ ਜਲਦੀ ਓਪਨ ਹੋਣ ਜਾ ਰਿਹਾ, ਜੋ ਕਿ ਕਾਈਂਡ ਆਫ ਸਰਪ੍ਰਾਈਜ਼ ਰਹੇਗਾ, ਉਹ ਹੈਗਾ ਖਾਓ ਗੱਲੀ। ਖਾਓ ਗੱਲੀ ਦਾ ਤੁਸੀਂ ਨਾਮ ਸੁਣਿਆ ਹੋਵੇਗਾ, ਬੜਾ ਟਿਪੀਕਲ ਜਿਹਾ ਨਾਮ ਹੈ। ਆਫਟਰ ਬੰਬੇ, ਬੰਬੇ ਤੋਂ ਬਾਅਦ ਤੁਸੀਂ ਜ਼ੀਰਕਪੁਰ ਵਿੱਚ ਵੀ ਇਹਦਾ ਨਾਮ ਸੁਣੋਗੇ ਖਾਓ ਗੱਲੀ ਦਾ। CP ਮਾਲ 'ਚ ਵੀ ਇਹਨਾਂ ਦੀ ਬ੍ਰਾਂਚ ਹੈ। ਤੇ ਜੇਕਰ ਵੱਖਰਾ Swag ਦੀ ਗੱਲ ਕਰੀਏ, ਜ਼ੀਰਕਪੁਰ ਤੋਂ ਇਲਾਵਾ ਫੇਜ਼ 7 ਮੋਹਾਲੀ ਵਿੱਚ ਵੀ ਇਹਨਾਂ ਦਾ ਆਊਟਲੈਟ ਬਣਿਆ ਹੋਇਆ, ਉੱਥੇ ਵੀ ਸੇਮ ਚੀਜ਼ਾਂ ਨੇ ਵਰਾਇਟੀਜ਼ ਵਾਈਜ਼, ਕਿਉਂਕਿ ਅੱਜ ਕੱਲ੍ਹ ਜੇਕਰ ਆਪਾਂ ਗੱਲ ਕਰੀਏ ਮਿੱਠੇ ਜਾਂ ਆਇਲ ਦੀ, ਤਾਂ ਦੋਵੇਂ ਚੀਜ਼ਾਂ ਬੈਲੈਂਸ ਕੀਤੇ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਬੈਲੈਂਸ ਕੀਤਾ, ਭਾਵੇਂ ਉਹ ਆਇਲ ਦੀ ਗੱਲ ਹੈ, ਭਾਵੇਂ ਉਹ ਮਿਠਾਸ ਦੀ ਗੱਲ ਹੈ। ਮੈਸੀ ਫਰਾਈਜ਼ ਤੁਸੀਂ ਟਰਾਈ ਕਰੋਗੇ ਤਾਂ ਬਾਰ-ਬਾਰ ਆਓਗੇ, ਕਿਉਂਕਿ ਆਪਾਂ ਅਕਸਰ ਫੂਡ ਆਊਟਲੈਟਸ 'ਤੇ ਜਾਂਦੇ ਹਾਂ, ਮੈਕਡੋਨਲਡ ਦਾ ਕੋਈ ਵੀ ਆਊਟਲੈਟ ਹੈ, ਚੀਜ਼ੀ ਫਰਾਈਜ਼ ਖਾਓਗੇ ਜਾਂ ਉੱਥੇ ਪੇਰੀ ਪੇਰੀ ਫਰਾਈਜ਼ ਆ, ਪਰ ਇੱਥੇ ਬੜੇ ਹੀ ਮੈਸੀ ਚੀਜ਼ੀ ਫਰਾਈਜ਼ ਜਿਹੜੇ ਹੈਗੇ ਨੇ, ਉਹ ਆਪਣੇ ਆਪ 'ਚ ਇੰਟਰਸਟਿੰਗ ਫਰਾਈਜ਼ ਨੇ, ਸਪਾਈਸੀ ਫਰਾਈਜ਼ ਨੇ, ਬੈਲੈਂਸ ਵੀ, ਚੀਜ਼ ਵੀ ਬੈਲੈਂਸ ਹੈਗਾ। ਤੁਹਾਨੂੰ ਇਹ ਨਹੀਂ ਲੱਗੇਗਾ ਖਾ ਕੇ ਤੁਹਾਨੂੰ ਹੈਵੀ ਫੀਲ ਹੋ ਰਿਹਾ, ਕਿਉਂਕਿ ਅੱਜ ਕੱਲ੍ਹ ਲੋਕਾਂ ਦੀ ਸਿਹਤ ਬਹੁਤ ਮੈਟਰ ਕਰਦੀ ਹੈ, ਸਿਹਤ ਇਹਨਾਂ ਲਈ ਫਸਟ ਪ੍ਰਾਇਓਰਟੀ ਹੈ। ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਕੁਆਂਟਿਟੀ ਭਾਵੇਂ ਘੱਟ ਹੈ, ਪਰ ਕੁਆਲਿਟੀ ਵਾਈਜ਼ ਬੈਸਟ ਹੈ, ਕਿਉਂਕਿ ਅੱਜ ਕੱਲ੍ਹ ਕੁਆਲਿਟੀ ਦੇ ਮਾਮਲੇ 'ਚ ਇਹ ਕਿਸੇ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਕਰਦੇ, ਕਿਉਂਕਿ ਨਾਮ ਹੀ Swag ਹੈਗਾ, ਵੱਖਰਾ Swag ਆਪਣੇ ਆਪ ਇਹਨਾਂ ਦੀ ਚੀਜ਼ਾਂ ਵਿੱਚ, ਭਾਵੇਂ ਡਰਿੰਕਸ ਨੇ, ਮੋਜੀਤੋਸ ਨੇ, ਲੈਮਨ ਵਾਟਰ ਹੈ ਜਾਂ ਕੌਫੀਜ਼ ਨੇ, ਤਾਂ ਉਹ ਵੱਖਰਾ Swag ਜਿਹੜਾ Swag ਹੈ, ਉਹਨਾਂ ਦੇ ਖਾਣੇ ਦੀ ਕੁਆਲਿਟੀ 'ਚ ਅਤੇ ਖਾਣੇ ਦੀ ਵਰਾਇਟੀ ਵਿੱਚ ਨਜ਼ਰ ਹੀ ਆ ਰਿਹਾ। ਜੇਕਰ ਤੁਸੀਂ ਹਾਲੇ ਆਊਟਲੈਟ ਹੁਣੀ ਖੋਲ੍ਹਿਆ, ਅੱਜ ਦੂਸਰਾ ਦਿਨ ਹੈਗਾ Swag outlet ਦਾ, ਤੁਸੀਂ ਜੇ Oxford Street ਆਏ, Swag ਵਿੱਚ ਨਾ ਵਿਜ਼ਿਟ ਕੀਤਾ, ਤੁਸੀਂ ਬਹੁਤ ਕੁਛ ਮਿਸ ਕਰ ਜਾਓਗੇ, ਕਿਉਂਕਿ ਇਹਨਾਂ ਦੇ ਡਰਿੰਕਸ ਤਾਂ ਅਲਟੀਮੇਟ ਹੈਗੀਆਂ ਨੇ। ਜੇਕਰ ਤੁਸੀਂ ਫਰਾਈਜ਼ ਵੀ ਖਾਓਗੇ, ਸੈਂਡਵਿਚਸ ਵੀ ਖਾਓਗੇ, ਬਰਗਰਸ ਵੀ ਖਾਓਗੇ, ਤੁਸੀਂ ਬਾਕੀ ਬ੍ਰਾਂਡਸ ਨਾਲ ਕੰਪੇਅਰ ਕਰੋਗੇ, ਤੁਹਾਨੂੰ ਕਾਫੀ ਸਾਰੀ ਚੀਜ਼ਾਂ ਵਿੱਚ ਜਿਹੜਾ ਡਿਫਰੈਂਸ ਉਹ ਨਜ਼ਰ ਆਏਗਾ। ਤਾਂ ਪਹਿਲਾਂ ਤੁਸੀਂ Swag ਵਿਜ਼ਿਟ ਕਰੋ, Oxford Street ਜ਼ੀਰਕਪੁਰ ਵਿੱਚ ਬਣਿਆ ਹੋਇਆ Swag ਨਾਮ ਦਾ ਆਊਟਲੇਟ ਤੇ ਸੱਤ ਫੇਸ ਵੀ ਹੈਗਾ। ਤੇ ਪਹਿਲਾਂ ਤੁਸੀਂ ਇੱਥੇ ਆਓ ਕਿਉਂਕਿ ਅੱਜ ਸੈਕਿੰਡ ਡੇ ਆਊਟਲੇਟ ਹੈ। ਤੇ ਦੂਸਰਾ, ਖਾਓ ਗੱਲੀ ਜਲਦ ਹੀ ਸਰਪ੍ਰਾਈਜ਼ ਦੇਗਾ ਆਪਣੇ, ਕਿਉਂਕਿ ਖਾਓ ਗੱਲੀ ਦੇ ਪਰਾਂਠਾਸ ਤੇ ਪੂਰੀਜ਼ ਫੇਮਸ ਨੇ, ਹੋਰ ਕਈ ਸਾਰੀ ਚੀਜ਼ਾਂ ਨੇ, ਜਲਦ ਹੀ ਤੁਹਾਡੇ ਅੱਗੇ ਅਸੀਂ ਰਿਵੀਲ ਕਰਾਂਗੇ। ਤਾਂ ਜਿੰਨੇ ਵੀ ਇੱਥੇ ਲੋਕ ਨੇ, ਜ਼ੀਰਕਪੁਰ ਦੇ ਨਿਵਾਸੀ ਨੇ, ਚੰਡੀਗੜ੍ਹ, ਮੋਹਾਲੀ, ਜਦੋਂ ਵੀ ਤੁਸੀਂ ਟਰੈਵਲ ਨਾ ਵੀ ਕਰੋ, ਇੱਧਰ ਸਪੈਸ਼ਲ ਆਓ, Swag ਜ਼ਰੂਰ ਵਿਜ਼ਿਟ ਕਰੋ ਤੇ ਇਹਨਾਂ ਦੇ pizzas, burgers, sandwiches, fries, nachos, loaded nachos ਤੇ ਓਰੀਓ ਸ਼ੇਕ ਤੇ ਇਹਨਾਂ ਦਾ ਫਰੈਸ਼ ਲਾਈਮ ਵਾਟਰ ਜ਼ਰੂਰ ਟਰਾਈ ਕਰਿਓ। ਤੇ ਇੱਦਾਂ ਹੀ ਤੁਹਾਨੂੰ ਅਸੀਂ Swag ਨਾਲ ਜੁੜੀਆਂ ਜਿਹੜੀ ਅਪਡੇਟਸ ਨੇ, ਅੱਗੇ ਕੀ ਕੀ ਇਹ ਚੀਜ਼ਾਂ ਹੋਰ ਫਿਊਚਰ ਵਿੱਚ ਹੋਰ ਸਾਰੀ ਚੀਜ਼ਾਂ ਰਿਵੀਲ ਕਰਨਗੇ, ਜੋ ਕਿ ਕਾਈਂਡ ਆਫ ਸਰਪ੍ਰਾਈਜ਼ ਰਹੇਗਾ ਜ਼ੀਰਕਪੁਰ ਨਿਵਾਸੀਆਂ ਵਾਸਤੇ। ਤਾਂ ਇੱਕ ਵਾਰੀ Swag ਜ਼ਰੂਰ ਵਿਜ਼ਿਟ ਕਰੋ ਤੇ ਇੱਥੇ ਦੀ ਇੰਟਰਸਟਿੰਗ ਫੈਕਟਰਸ ਨੂੰ, ਚੀਜ਼ਾਂ ਨੂੰ, ਭਾਵੇਂ ਡਰਿੰਕਸ ਨੇ, ਭਾਵੇਂ ਇਹਨਾਂ ਦੇ ਸ਼ੇਕਸ ਨੇ, ਜ਼ਰੂਰ ਟਰਾਈ ਕਰੋ, ਕਿਉਂਕਿ 50 ਪਲੱਸ, 55 ਪਲੱਸ ਇਹਨਾਂ ਕੋਲੇ ਵਰਾਇਟੀਜ਼ ਨੇ ਜੋ ਕਿ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਸ਼ੇਕਸ ਵਿੱਚ ਵੱਧ ਤੋਂ ਵੱਧ 10 ਹੋਣਗੇ, 8 ਹੋਣਗੇ, ਤੁਸੀਂ ਬਾਕੀ ਜਗ੍ਹਾ ਵਿਜ਼ਿਟ ਕਰੋਗੇ, ਪਰ ਇੱਥੇ 55 ਪਲੱਸ, ਯਾਨੀ ਕਿ 55 ਤੋਂ ਉੱਪਰ ਵਰਾਇਟੀਜ਼ ਨੇ ਸ਼ੇਕਸ ਵਿੱਚ, ਡਰਿੰਕਸ ਆਪਣੇ ਆਪ 'ਚ ਅਲਟੀਮੇਟ ਨੇ। ਤਾਂ ਜ਼ਰੂਰ ਆਓ Oxford Street Zirakpur, Swag ਨਾਮ ਦਾ ਆਊਟਲੈਟ। ਉੱਥੇ ਇਹਨਾਂ ਦੇ ਜਿਹੜੀਆਂ ਟੇਸਟੀ ਚੀਜ਼ਾਂ ਨੇ, ਸੈਂਡਵਿਚ ਨੇ, ਫਰਾਈਜ਼ ਨੇ, ਡਰਿੰਕਸ ਨੇ, ਸ਼ੇਕਸ ਨੇ, ਉਹਨਾਂ ਨੂੰ ਜ਼ਰੂਰ ਇੱਕ ਵਾਰੀ ਐਕਸਪਲੋਰ ਕਰੋ ਤੇ ਆਪਣੇ ਜਿਹੜੇ ਕਮੈਂਟਸ ਰਾਹੀਂ ਤੁਸੀਂ ਰਿਵਿਊਜ਼ ਦੋਗੇ, ਫੂਡ ਰਿਵਿਊਜ਼, ਉਹ ਤੁਸੀਂ ਇਨਬਾਕਸ ਵਿੱਚ ਦੱਸ ਸਕਦੇ ਹੋ। ਦੁਬਾਰਾ ਐਡਰੈਸ ਦੱਸਦੇ ਹਾਂ, Oxford Street Zirakpur, Swag ਤੇ ਖਾਓ ਗਲੀ ਜਲਦ ਹੀ ਸਰਪ੍ਰਾਈਜ਼ ਤੁਹਾਨੂੰ ਰਿਵੀਲ ਕਰਾਂਗੇ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad TV News ਨਾਲ।